मैडम देख तुजी तो यही ਘਰ ਆਪਣੇ ਰਹਦੇ ਹੋ ਹਾਂਜੀ ਸਰ ਤੁਸੀਂ ਆਹ ਜੇ ਕੁੱਤੇ ਰੱਖੀਆਂ ਘਰ ਸਰ ਨਹੀਂ ਇਹ ਆਪਣੇ ਡਰਾਈਵਿੰਗ ਰੂਮ 'ਚ ਰੱਖੀਆਂ ਹੋਈਆਂ ਨੇ ਨਹੀਂ ਸਰ ਤਾਂ ਫੇਰ ਫੇਰ ਇੱਥੇ ਕਿਉਂ ਰੱਖੀਆਂ ਆਪਣੇ ਘਰ ਦੇ ਵੀ ਕਹਿੰਦੇ ਕਿ ਸੋਨੇ ਦੀ ਕੁਰਸੀ ਹੋਣੀ ਚਾਹੀਦੀ ਏ ਚੰਗੇ ਹੋਣਾ ਮੈਂ ਦੇਖ ਚੰਗਾ ਹੀ ਬਹਿਣਾ ਹੋਏ ਫੇਰ ਕਿੰਨੇ 50 ਫੈਕਰੀ ਵੀਡੀਓ ਪਾ ਕੇ 18 18 ਛੱਤ ਹੈਗੇ ਆ ਫੇਰ ਕਿਸੀ ਕਿੰਨੇ ਦੀ ਆਂਦੇ 187 18 500 ਰੁਪਏ ਦੀ ਸਰ ਉਹ ਤੁਮ ਹੈ ਨਾ ਲੈ ਆਵੋ ਜਿਸਰ ਲੈ ਆ ਮਤਲਬ ਦੇਖੋ ਤੇ ਐਡਾ ਨਾ ਇਥੋਂ ਕਿਸੇ ਨੂੰ ਦੇ ਖਾਂਦੇ ਓਥੋਂ ਤੁਸੀਂ ਘਰ ਚਲਾਉਂਦੇ ਓ ਤੇ ਇਹਨੂੰ ਤੁਸੀਂ ਲੈ ਕਹਿਣਾ ਕਿ ਬਾਅਦ ਹੀ ਸਰਕਟ ਵਾਲੇ ਮਾਰਾ ਬਣਾਇਆ ਹੋਇਆ ਹੈ ਉਹ ਕਰਾ ਦੇ ਉਹ ਤਾਂ ਕਰਾ ਲੈਓ ਥੀ ਬੈਠਣ ਨੂੰ ਕਿਸਰ ਹੈਗਾ ਮੈਨੂੰ ਲੱਗਦਾ ਨਹੀਂ ਲਾਇਦਾ ਕੋਈ ਨਹੀਂ ਮੇਰੀ ਸੌਰੀ ਸਮਾਇਆ ਤਾਂ ਦੂਸਰੇ ਮੁੰਡੇ ਨਾਲ ਖੇਡ ਆਪਨੀ ਆਸ ਦੇਓ ਬਹੁਤ ਮਾਰੀ ਗੱਲ ਹੈ ਬਿਨਾ ਕੰਮ ਤੋਂ ਹੰਦਰਾਣਾ ਸੈਕਟਰ ਬਣਾ ਅਹੀਂ ਆਉਗੇ ਆਣਾ ਤੇ ਜਿੰਨਾ ਕੀ ਵੜੇਗਾ ਬੰਦਾ ਹੋਗੇ ਕੱਢੋ ਨਾਮ ਐਡੀਸੀ ਸਾਹਿਬ ਨੂੰ انا ਬਿਲਕੁਲ ਅਬਸੋਲੂਟਲੀ ਨਾ ਨਾਮ ਰਜਿਸਟਰ ਮੈਂ ਕਹੋ Back at. ਮੈਂ ਹੀ ਕਹਾਂਗਾ ਕਿ ਅਸੀਂ ਬੜੇ ਖੁਸ਼ ਨਸੀਬ ਆ ਸਾਰੇ ਜਿਹੜੇ ਵਧੀਆਂ ਤਨਖਾਹਾਂ ਲੈ ਰਹੇ ਆ ਵਧੀਆਂ ਕੁਰਸੀਆਂ ਤੇ ਬੈਠੇ ਆ ਇੱਜ਼ਤ ਮਾਨ ਸਭ ਕੁਝ ਮਿਲਦੇ ਜੀ ਅਸੀਂ ਆਪਣੇ ਪਿੰਡਾਂ ਚ ਆਪਣੇ ਸ਼ਹਿਰਾਂ ਚ ਉਹ ਬੱਚਾ ਦੀ ਬਾਰੀ ਹੈ ਜਿੰਨਾਂ ਕੋ ਰੋਜੀ ਰੋਟੀ ਲਈ ਵੀ ਕੁਛ ਨਹੀਂ ਹੈ ਤੇ ਇਸੇ ਸਬੰਧੀ ਹੀ ਮੇਰੇ ਸਾਨੂੰ ਸੀਐਮ ਸਾਹਿਬ ਵੱਲੋਂ ਸਾਰਿਆਂ ਵੱਲੋਂ ਹਦਾਇਤ ਆ ਕਿ ਟਾਈਮ ਟੂ ਟਾਈਮ ਦਫ਼ਤਰ ਆਣਾ ਤੇ ਟਾਈਮ ਟੂ ਟਾਈਮ ਜਾਣਾ ਤਾਂ ਕਿ ਲੋਕਾਂ ਦੀ ਖੱਜਲ ਖਰਾਬੀ ਨਾ ਹੋਵੇ ਇਸੇ ਸਬੰਧੀ ਮੈਂ ਤਹਿਸੀਲਦਾਰ ਆਫਿਸ 81 ਕਾ ਟਾਈਮ ਤੇ ਸਾਕਟਕ ਟਕਰੀਬਨ 8:30 ਵਜੇ ਤੇ ਅੱਜ ਮੈਂ ਬੀਡੀਪੀ ਦਫਤਰ ਵੀ ਗਿਆ ਗੁਰਦਾਸਪੁਰ ਤੇ ਇਸ ਤਰ੍ਹਾਂ ਹੀ ਮੈਂ ਹਰ ਦਫਤਰ ਜਾਵਾਂਗਾ ਮੇਰਾ ਇੱਕੋ ਹੀ ਸਾਰਿਆਂ ਨੂੰ ਸਖਤ ਨਿਰਦੇਸ਼ ਹੈ ਮੈਸੇਜ ਹੈ ਬੇਨਤੀ ਹੈ ਰਿਕੁਐਸਟ ਹੈ ਕਿ ਅਸੀਂ ਪੂਰੇ ਜੋ ਹਰ ਰੋਕ ਕਿਸ ਟਾਈਮ ਆ체 ਟਾਈਮ ਤੇ ਆਣਾ ਹੈ ਲੋਕਾਂ ਦੀ ਵਾਧ ਵਸੁਹਲਤ ਦੇਣੀ ਹੈ ਤੇ ਟਾਈਮ ਤੇ ਜਾਣਾ ਹੈ ਜਿਹੜੇ ਗੈਰ ਹਾਜ਼ਰ ਪਾਇਆ ਗਿਆ ਉਹਨਾਂ ਨੂੰ ਅਸੀਂ ਸ਼ੋਕੋਈ ਨੋਟਿਸ ਕੱਢੇ ਹੈ ਉਹਨਾਂ ਨੂੰ ਟਾਈਮ ਦਿੱਤਾ ਕਿ ਆਪਣਾ ਜਵਾਬ ਦਿੱਤਾ ਜਾਵੇ ਕਿਉਂ ਪਾਏ ਗਏ ਜੇ ਉਹਨਾਂ ਦੇ ਸਾਨੂੰ ਬਾਚਣ ਜੋ ਜੇ ਕੋਈ ਰੀਜਨ ਕੋਈ ਜਾਨਵਰ ਜਿਸ ਨਾਲ ਕੋਈ ਬਿਮਾਰ ਹੋ ਗਿਆ ਜਾਂ ਕੋਈ ਕਿਤੇ ਟ੍ਰੈਫਿਕ ਫਸ ਗਿਆ ਜਾਂ ਕਿਤੇ ਜੀ ਹੋ ਗਈ ਹੈ ਉਹ ਅਸੀਂ ਉਹਨੂੰ ਬਾਚਾਂਗੇ ਜੇ ਕੋਈ ਉਹ ਜਿਆ ਸਾਨੂੰ ਕਾਰਨ ਆਂਦਾ ਜਿਹੜਾ ਬਿਲਕੁਲ ਵੀ ਬਾਚਿਆ ਨਹੀਂ ਜਾ ਸਕਦਾ ਉੱਥੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ